ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਨਵਾਂ ਸ਼ੌਂਕ ਲੈ ਕੇ ਪਹੁੰਚੇ ਆ ਮਲੌਦ ਦੇ ਲਾਗੇ ਸੋਮਲ ਖੇੜੀ ਪਿੰਡ ਆ ਤੇ ਬੱਬੀ ਵੀਰ ਦੀ ਛੱਤ ਆ ਤੇ ਬਾਹਰ ਵਾਲੇ ਐਨ ਆਰ ਆਈ ਭਰਾਵਾਂ ਦੀ ਪੂਰੀ ਸਪੋਰਟ ਆ। ਵਧੀਆ ਆਵਾਜ਼ਾਂ ਉਡਾਉਂਦੇ ਨੇ ਤੇ ਕਬੂਤਰ ਕਿਹੜੇ ਨੇ ਸ਼ੌਂਕ ਕਰਾਉਣ ਜਾ ਰਹੇ ਆ, ਨਾਲ ਬਾਈ ਦੇ ਨਾਲ ਗੱਲਬਾਤ ਕਰਦੇ ਆ ਤੇ ਨਾਲ ਤੁਹਾਨੂੰ ਆਪਾਂ ਕਰਾਉਂਦੇ ਜੀ ਕਬੂਤਰਾਂ ਦਾ ਸ਼ੌਂਕ ਤੇ ਕਿਹੜੇ ਕਿਹੜੇ ਕਬੂਤਰ ਨੇ, ਕਿਹੜੀਆਂ ਨਸਲਾਂ ਨੇ, ਉਹ ਤੁਹਾਨੂੰ ਆਪਾਂ ਦਿਖਾਉਂਦੇ ਹੁਣੇ। ਬਾਈ ਜੀ ਇਹ ਖੜੇ ਨੇ ਆਪਣੇ ਬਾਈ ਹੁਣੀ। ਬਾਈ ਜੀ ਕੀ ਹਾਲ ਚਾਲ ਆ?
ਬਹੁਤ ਵਧੀਆ ਵੀਰ ਜੀ, ਬਹੁਤ ਚੜ੍ਹਦੀ ਕਲਾ ਮਹਾਰਾਜ।
ਠੀਕ ਆ ਜੀ। ਤੇ ਇਹ ਆਪਣੇ ਨਾਲ ਹੈਪੀ ਵੀਰ ਬਾਈ ਹੁਣੀ ਕਾਪੀ ਤੇ ਹੁੰਦੇ ਆ, ਤੁਹਾਨੂੰ ਦੱਸ ਦਈਏ ਬਹੁਤ ਵਧੀਆ ਕਾਪੀ ਕਰਦੇ ਨੇ।
ਹਾਂਜੀ,
ਤੇ ਨਾਲ ਬਾਈ ਹੁਣੀ
ਆਕਾਸ਼
ਖਾਸ
ਆਕਾਸ਼ ਬਾਈ, ਇਹ ਵੀ ਸੋਮਲ ਖੇੜੀ ਤੋਂ। ਤੇ ਹਾਂਜੀ, ਅੱਛਾ
ਇਹ ਪ੍ਰੀਤ ਦਾ ਭਾਈ ਆ, ਪ੍ਰੀਤ ਦਾ ਛੋਟਾ ਭਰਾ।
ਪ੍ਰੀਤ ਆਸਟ੍ਰੇਲੀਆ।
ਆਪਣਾ ਵੀਰ ਬਾਈ ਪ੍ਰੀਤ ਆਸਟ੍ਰੇਲੀਆ।
ਹਾਂਜੀ, ਇੱਕ ਆਪਣਾ ਮੁੰਡਾ ਪਾਲ ਆ ਜੀ ਚੋਮੋ ਤੋਂ, ਇਟਲੀ ਚ ਆ ਜੀ।
ਹੋਰ ਕਿਹੜੇ ਕਿਹੜੇ ਭਰਾਵਾਂ ਦੀ ਸਪੋਰਟ ਆ ਇੱਥੇ? ਪਾਲ ਚੋਮੋ ਇਟਲੀ ਤੋਂ ਜੀ, ਉਹ ਬਾਈ ਠੀਕ ਆ ਜੀ, ਮਾਟਾ ਝੋੜਨਾ, ਉਹਨਾਂ ਸਾਰੇ ਭਰਾਵਾਂ ਦੀ ਪੂਰੀ ਸਪੋਰਟ ਆ।
ਇੱਕ ਮੁੰਡਾ ਮਾਟਾ ਝੋਲਦਾ, ਉਹ ਵੀ ਇਟਲੀ ਚ ਆ ਜੀ।
ਹੈਂ ਜੀ, ਠੀਕ ਆ। ਤੇ ਆਪਣੇ
ਇੱਕ ਮਿੱਤਰ ਅਜੇ ਸਾਡਾ ਅੱਜ ਆਇਆ ਨਹੀਂ ਗਈ, ਉਹ ਮੁੰਡਾ ਦੁੱਧ ਵਾਲੀ ਗੱਡੀ ਤੇ ਆਈ, ਜੋਨੀ ਸੋਮਲਖੇੜੀ।
ਕੀ ਨਾਮ ਆ ਜੀ?
ਹਾਂ, ਉਹ ਸਾਡੇ ਨਾਲ ਹੀ ਹੁੰਦਾ ਜੀ ਇੱਧਰ ਪੂਰਾ ਜਾਂ।
ਜੋਮੀ ਜੋਨੀ ਸੋਮਲਖੇੜੀ। ਤੇ ਆਹ ਬਾਈ ਹੁਣੀ ਡਰਾਈਵਰ ਨੇ ਲੱਗਦਾ ਮੈਨੂੰ ਹਨਾ ਆਪਣੇ ਭਰਾ ਇਹ। ਤੇ ਕੀ ਨਾਮ ਆ ਬਾਈ ਹੁਣਾਂ ਦਾ?
ਇਹ ਛੋਟਾ ਭਰਾ ਜੀ ਜੋਤੀ ਦਾ ਨਾਮ।
ਜੋਤੀ ਬਾਈ ਹੁਣਾਂ ਦਾ ਹੀ ਛੋਟਾ ਭਰਾ ਆ। ਤੇ ਠੀਕ ਆ, ਠੀਕ ਆ।
ਇਹ ਬੱਬੀ ਦਾ ਛੋਟਾ ਭਰਾ ਜੀ।
ਤੇ ਇੱਥੇ ਜਿਹੜਾ ਹੈਗਾ ਬਾਈ ਸ਼ੌਂਕ ਕੀਤਾ ਜਾਂਦਾ ਕਬੂਤਰਾਂ ਦਾ, ਆਪਾਂ ਤੁਹਾਨੂੰ ਦੱਸ ਦਈਏ ਉਰੇ ਆਏ ਸੀ ਹੂਟਰ ਸਿਸਟਮ ਲਾਉਣ, ਹੂਟਰ ਸਿਸਟਮ ਲਾ ਦਿੱਤਾ ਆ ਤੇ ਸ਼ੌਂਕ ਕਰਾਉਣੇ ਬਾਈ ਦੇ ਕਬੂਤਰਾਂ ਦਾ, ਜਿਹੜੇ ਵਧੀਆ ਜਿੱਤਦੇ ਨੇ ਕਬੂਤਰ ਬਾਈ ਹੁਣਾਂ ਦੇ, ਕਿੱਥੇ ਕਿੱਥੇ ਬਾਜ਼ੀਆਂ ਛੱਡੀਆਂ ਨੇ ਉਹ ਵੀ ਗੱਲ ਕਰਾਂਗੇ ਤੇ ਕਿਹੜਾ ਕਿਹੜਾ ਕਬੂਤਰ ਕਿੱਥੇ ਉੱਡਿਆ ਉਹ ਵੀ ਤੁਹਾਨੂੰ ਦੱਸਦੇ ਆ। ਜਿੱਤੇ ਕਬੂਤਰ ਵੀ ਦਿਖਾਵਾਂਗੇ, ਜਿਹੜੇ ਹਰੇ ਨੇ ਕਿਹੜੀ ਗਲਤੀ ਨਾਲ ਹਰੇ ਨੇ, ਕੁਝ ਨੌਲੇਜ ਦੀਆਂ ਗੱਲਾਂ ਤੁਹਾਡੇ ਤੱਕ ਪਹੁੰਚਦੀਆਂ ਕਰਨ ਜਾ ਰਹੇ ਆ। ਠੀਕ ਆ ਜੀ। ਤੇ ਆ ਜਾਓ ਬਾਈ ਜੀ, ਦਿਖਾਉਣੇ ਤੁਹਾਨੂੰ ਕਬੂਤਰ। ਤੇ ਇਹ ਪੈਰਟ ਕਲਰ ਦੀਆਂ ਛਤਰੀਆਂ ਤੇ ਵਿੱਚ ਡਿਜ਼ਾਈਨਿੰਗ ਕੀਤੀ ਹੋਈ ਆ ਬਾਈ ਹੁਣਾਂ ਦੀ। ਤੇ ਖੁੱਡੇ ਜਿਹੜੇ ਪੂਰੇ ਦੇ ਪੂਰੇ ਆਪਾਂ ਕਵਰ ਕਰ ਦਿੱਤੇ ਜੀ, ਹੂਟਰ ਸਿਸਟਮ ਦਿੱਤਾ ਆਪਾਂ ਲਗਾ ਬਾਈ ਮਿੱਤਰੋ। ਤੇ ਹੁਣ ਤੁਹਾਨੂੰ ਆਪਾਂ ਕਰਾਉਣੇ ਸ਼ੌਂਕ ਕਬੂਤਰਾਂ ਦਾ ਬਾਈ ਦਿਆਂ ਦਾ। ਇਹ ਨੇ ਕਬੂਤਰ, ਠੀਕ ਆ ਜੀ। ਪਹਿਲਾਂ ਤੁਹਾਨੂੰ ਦਿਖਾ ਦਈਏ ਇੱਕ ਵਾਰੀ ਤੇ ਕਰੋ ਸ਼ੌਂਕ ਤੇ ਦੱਸਣਾ ਕਿੱਦਾਂ ਦਾ ਲੱਗਦਾ ਸ਼ੌਂਕ ਬਾਈ। ਇਹ ਆ ਸਾਰੀਆਂ ਕਬੂਤਰੀਆਂ ਜਿੰਨੀਆਂ ਵੀ ਨੇ, ਇਹ ਵੱਡੀਆਂ ਨੇ ਵੀਰੇ, ਇਹ ਸਾਰੀਆਂ ਵੱਡੀਆਂ ਕਬੂਤਰੀਆਂ ਨੇ ਬਾਈ।
ਹਾਂਜੀ, ਸਾਰੀਆਂ ਵੱਡੀਆਂ ਨੇ ਵੀਰੇ।
ਬਾਕੀ ਦੇ ਵੀ ਤੁਹਾਨੂੰ ਸਾਰੇ ਦਿਖਾਉਣੇ ਆ ਤੇ ਇਹ ਚੋਂ ਕਿਹੜੀਆਂ ਬਾਜੀ ਉੱਡੀਆਂ ਆ, ਕਿੰਨੀ ਉਡਾਰ ਦਿੱਤੀ ਆ, ਸਾਰਾ ਕੁਝ ਤੁਹਾਨੂੰ ਦੱਸਾਂਗੇ। ਤੇ ਕੁਝ ਬੈਠੇ ਨੇ ਆ ਨੀਚੇ। ਆ ਲਓ ਬਾਈ ਜੀ, ਬਾਈ ਹੁਣਾਂ ਨੇ ਇੱਕ ਕਬੂਤਰੀ ਫੜੀ ਆ ਬਾਈ ਤੇ ਗੁਰਦੇਵ ਵਾਲਿਆਂ ਚੋਂ ਲੱਗਦੀ ਆ, ਬਾਕੀ ਬਾਈ ਤੋਂ ਪੁੱਛਦੇ ਆ।
ਹਾਂਜੀ, ਇਹ ਗੁਰਦੇਵ ਵਾਲੇ ਜੀ ਨੇ।
ਗੁਰਦੇਵ ਵਾਲਿਆਂ ਚੋਂ ਜੀ
ਹਾਂਜੀ, ਇਹ ਐਤਕੀ ਪੱਖਾ ਜਿੱਤੀ ਹੈ ਜੀ।
ਪੱਖਾ ਜਿੱਤੀ ਆ ਬਾਈ ਆ ਕਬੂਤਰੀ। ਤੁਹਾਨੂੰ ਇਹਦੇ ਪਰ ਪੁਰ ਬਾਈ ਦੇ ਸਾਰਾ ਕੁਝ ਦਿਖਾਣਾ ਆਪਾਂ ਚੰਗੀ ਤਰ੍ਹਾਂ ਦੇ ਨਾਲ, ਬਹੁਤ ਵਧੀਆ।
ਝਾੜੇ ਝੂੜੇ ਤੇ ਜਾਂਦਾ।
ਠੀਕ ਆ। ਦਸਵੀਂ ਕਲੀ ਜਿਹੜੀ ਚੜ੍ਹਦੀ ਪਈ ਆ ਬਾਈ ਇਸ ਕਬੂਤਰੀ ਦੀ, ਖੱਟੀਆਂ ਅੱਖਾਂ ਨੇ ਇਹਦੀਆਂ ਤੇ ਜਿਵੇਂ ਗੁਰਦੇਵ ਵਾਲਿਆਂ ਦੀ ਲਾਲ ਪੂਛ ਹੁੰਦੀ ਆ ਵੀਰੇ, ਨਹੀਂ ਛੇੜਨਾ ਇਹਨੂੰ ਹੈ।
ਤੇ ਇਹ ਦੇਖੋ, ਇਹ ਆ ਕਬੂਤਰੀ ਖੱਟੀਆਂ ਦੀ, ਬਹੁਤ ਵਧੀਆ। ਕਿਹੜੇ ਪਿੰਡੋਂ ਜਿੱਤੀ ਸੀ?
ਇਹ ਆਪਣੇ ਆਹ ਲਾਗੇ ਹੀ ਪਿੰਡ ਆ ਜੀ ਇੱਥੇ ਮੋਰ ਸ਼ੋਕਰਾ।
ਸ਼ੋਕਰਾਂ ਤੋਂ ਜੇਤੂ ਕਬੂਤਰੀ ਆ ਬਾਈ, ਇਹ ਪੱਖਾ ਜਿੱਤਿਆ ਇਹਨੇ। ਕਿੰਨਵਾਂ ਨੰਬਰ ਬਣਿਆ ਇਹਦਾ ਜੀ?
ਤੀਜਾ ਨੰਬਰ ਬਣਿਆ ਜੀ, ਤਾਰਾਂ 'ਚ ਵੱਜ ਕੇ ਗਿਰ ਗਈ ਸੀਗੀ।
ਤੀ ਤਾਰਾਂ 'ਚ ਵੱਜ ਕੇ ਡਿੱਗੀ ਕਿਉਂਕਿ
ਚੱਕਰ ਮਾਰਦੀ ਸੀ, ਵੱਡੀ ਲੈਣ ਜਾਂਦੀ ਸੀ, ਉਹਦੇ ਵਿੱਚ ਲੱਗ ਗਈ ਹੈ। ਉਹ ਵਿੱਚ ਲੱਗਣ ਨਾਲ ਹੀ ਕੱਟ ਗਈ ਜੀ ਉਹਨਾਂ ਦੀ।
ਹਾਂ ਸਹੀ ਆ, ਗਰਮੀ ਬਹੁਤ ਜ਼ਿਆਦਾ ਸੀ ਨਾ ਵੀਰੇ, ਪੰਤਾਲੀ ਛਿਆਲੀ ਡਿਗਰੀ ਟੈਂਪਰੇਚਰ ਹੀ ਸੀ ਬਾਈ।
ਹਾਂ, ਪੰਤਾਲੀ ਛਿਆਲੀ ਡਿਗਰੀ ਟੈਂਪਰੇਚਰ ਸੀਗਾ ਜੀ। ਬਾਹਲੀ ਉੱਡੀ ਆ ਜੀ, ਬਹੁਤ ਸੋਹਣਾ ਡਾਰ ਦਿੱਤੀ ਆ।
ਸਹੀ ਆ,
ਬਾਕੀ ਦਾ ਤਕਰੀਬਨ ਦੋ ਕੁ ਨਰ ਬਚੇ ਨੇ ਜੀ, ਹੱਥ ਲੱਗੇ ਨੇ, ਬਾਕੀ ਤਾਂ ਖੋ ਖਾਈ ਗਿਆ ਜੀ ਜਿਹੜੇ ਜਿੱਥੇ।
ਖੋ ਜਾਂਦੇ ਆ ਜ਼ਿਆਦਾ ਜ਼ਿਆਦਾ ਕਬੂਤਰ ਬਾਈ ਹੁਣੀ ਦੱਸਦੇ ਨੇ ਖੋ ਗਏ ਨੇ।
ਹਾਂ ਜੀ, ਮਿਲਦੇ ਨਹੀਂ
ਠੀਕ ਹੈ ਜੀ। ਤੇ ਇਹਦੇ ਵਿੱਚ ਜਿਹੜੀਆਂ ਨਸਲਾਂ ਬੈਠੀਆਂ ਕਿਹੜੀਆਂ ਕਿਹੜੀਆਂ ਨੇ ਜੀ?
ਇੱਕ ਤਾਂ ਆਪਣੇ ਕੋਲ ਜੀ ਫੌਜੀ ਵਾਲੇ ਆ।
ਫੌਜੀ ਉਸਤਾਦ ਜੀ ਵਾਲੇ, ਧਮੋਟ ਵਾਲੇ।
ਹਾਂਜੀ, ਉਹ ਕਬੂਤਰੀ, ਹਾਂ ਜੀ, ਕਬੂਤਰੀ ਆਪਣੇ ਹੱਥ ਲੱਗ ਗਈ ਸੀਗੀ ਮੋਹਣੇ ਦੀ।
ਦਿਖਾਓ ਕਬੂਤਰੀ ਕਿਹੜੀ ਆ ਵੀਰੇ।
ਇਹ ਗਾਹਾਂ ਉਹਦੀ ਲਾਲ ਸਾਰੀ ਆਪਣੇ ਕੋਲ ਚੱਲੀ ਜਾਂਦੀ ਹੈ।
ਐ ਲਓ ਬਾਈ, ਇਸ ਕਬੂਤਰੀ ਦੀ ਲਾਦ ਆ ਸਾਰੀ ਦੀ ਸਾਰੀ, ਇਹਦੀ ਮਿਸ ਪੈਂਦੀ ਆ ਹਰ ਜੋੜੇ ਦੇ ਵਿੱਚ, ਤੇ ਇਹਦੇ ਕਬੂਤਰ ਉੱਡਦੇ ਨੇ ਤੇ ਜਿੱਤਦੇ ਨੇ। ਤੇ ਪਰ ਵੀ ਦਿਖਾਓ ਵੀਰੇ ਇਹਦੇ। ਆਹ ਲਓ ਬਾਈ, ਆਹ ਆ ਕਬੂਤਰੀ ਦੇ ਪਰ, ਦੇਖੋ ਝਿਣੇ ਹੋਏ ਕਿਵੇਂ ਆ। ਬਹੁਤ ਹੀ ਸ਼ਾਨਦਾਰ ਕਾਲੀਆਂ ਅੱਖਾਂ ਦੀ ਇਹ ਕਬੂਤਰੀ ਆ। ਤੇ ਪੂਛ ਵੀ ਇਹਦੀ ਦੇਖੋ, ਇੱਕਦਮ ਬੰਦ ਪੂਛ ਦੀ ਕਬੂਤਰੀ ਆ ਬਾਈ। ਇਹ ਦੇਖੋ ਬਹੁਤ ਵਧੀਆ। ਪੰਜੇ ਵੀ ਦਿਖਾਓ ਇਹਦੇ ਜੀ, ਕਿਉਂਕਿ ਕੁਝ ਭਰਾ ਬਸ ਛੱਡ ਦਿਓ ਤੁਸੀਂ, ਉਧਰੋਂ ਛੱਡ ਦਿਓ, ਇੱਥੇ ਗੂਠਾ ਲਾ ਦਿਆ ਕਰੋ, ਥੱਲੇ ਗੂਠਾ ਲਾਓ ਇਹਦੇ। ਹਾਂ ਬਸ ਐ ਇਹਦੇ ਪੰਜੇ ਆ ਬਾਈ। ਹੁਣ ਗੱਲ ਕਰੀਏ ਤੇ ਇਹਦੇ ਲਾਲ ਪੰਜੇ ਨੇ, ਸੰਤਰੀ ਲਾਲ, ਤੇ ਪਰ ਕੁਆਲਿਟੀ ਬਹੁਤ ਹਾਈ ਆ। ਇਹਦੇ ਬੱਚੇ ਆ ਜ਼ਿਆਦਾ ਜਿੱਤਦੇ ਆ ਜਿਹੜੀ
ਹਾਂ ਜੀ, ਬੱਚੇ ਸਾਰਿਆਂ 'ਚ ਇਹਨਾਂ ਦੀ ਬਲੱਡ ਮਿਸ ਪਾਉਂਦੇ ਆ ਜੀ।
ਇਹਦਾ ਮੈਸ ਜਿਹੜੀ ਪੈਂਦੀ ਪੈਂਦੀ ਆ ਲਗਭਗ ਸਾਰਿਆਂ ਦੇ ਵਿੱਚ ਬਾਈ।
ਹਾਂ ਜੀ, ਆ ਵੀ ਆਪਣੇ
ਰੱਤੇ ਵੀ ਨੇ ਬਾਈ ਹੋਣਾ ਕੋਲ ਆ, ਮਖਿਆਲੀ ਵੀ ਇੱਕ ਫਿਰਦੀ ਆ, ਦਿਖਾਉਨੇ ਤੁਹਾਨੂੰ ਉਹ ਵੀ ਜੀ।
ਇਹ ਬੂਟੇ ਵੀਰੇ ਤੋਂ ਲਿਆਂਦੀ ਸੀ ਜੀ।
ਆਹ ਉਸਤਾਦ ਬਾਈ ਬੂਟਾ ਧਮੋਟ ਦੇ ਘਰੋਂ ਆਈ ਹੋਈ ਇਹ ਕਬੂਤਰੀ ਆ, ਕਾਲਸਰੀ ਕਬੂਤਰੀ ਆ, ਹੈਂ
ਹਾਂਜੀ, ਲੌਂਗ 'ਚ ਨਹੀਂ ਜੀ ਇਹਨਾਂ 'ਚ ਇਹ।
ਲੌਂਗ ਨੇ, ਚਿੱਟੀਆਂ ਦੀ ਆ। ਤੇ ਆਹ ਨੇ ਇਹਦੇ ਬਾਈ ਜੀ ਪਰ, ਠੀਕ ਹੈ ਜੀ। ਤੇ ਆਹ ਸ਼ੌਂਕ ਕਰਾਉਨੇ ਤੁਹਾਨੂੰ ਇਹਦੀ ਅੱਖ ਦਾ ਵੀ। ਇਹ ਹੈ ਜੀ ਇਹਦੀਆਂ ਅੱਖਾਂ, ਚਿੱਟੀਆਂ ਲਾਲ ਅੱਖਾਂ ਨੇ, ਬਹੁਤ ਵਧੀਆ ਵੀਰੇ।
ਹਾਂਜੀ, ਬਾਕੀ ਸਾਰੇ ਉਸਤਾਦ ਉਹਨਾਂ ਦੇ ਜਾਨਵਰ ਨੇ ਜੀ ਉੱਥੋਂ ਹੀ ਆ।
ਉਸਤਾਦ ਆਪਣਾ ਕੌਣ ਆ ਜੀ?
ਉਸਤਾਦ ਆਪਣਾ ਪੂਨੀ ਗਾਮੀਵਾਲ ਜੀ, ਅੰਬੂ ਅੰਬੂ ਲੌਂਗੋਵਾਲ।
ਪੂਨੀ ਗਾਮੀ ਵਾਲ ਬਾਈ, ਅੰਬੂ ਲੌਂਗੋਵਾਲ।
ਹਾਂਜੀ, ਉਹ ਆਹ
ਆਹ ਕਬੂਤਰੀ ਫੜਿਓ ਹਾਂ ਮਖਿਆਲੀ। ਹਾਂਜੀ, ਇਹ ਘਰ ਦੀ ਪੱਠੀ ਆ ਜਾਂ ਲਿਆਂਦੀ ਆ ਬਾਈ?
ਨਹੀਂ ਨਹੀਂ, ਸਾਰੇ ਉਸਤਾਦ ਉਹਨਾਂ ਨੇ।
ਅੱਛਾ, ਉੱਥੋਂ ਲੈ ਕੇ ਆਏ ਓਏ।
ਹਾਂਜੀ, ਉਸਤਾਦ ਉਹਨਾਂ ਨੇ ਸਾਰੇ ਦਿੱਤੇ ਨੇ ਜੀ।
ਲਓ ਬਾਈ ਦੇਖੋ ਕਬੂਤਰੀ ਮਖਿਆਲੀ ਆ ਜਿਹੜੀ, ਇਹ ਇਹਦੇ ਪਰ ਨੇ। ਤੇ ਆਹ ਦੇਖੋ ਜੀ ਇਹਦੀਆਂ ਅੱਖਾਂ, ਚਿੱਟੀਆਂ ਲਾਲ ਅੱਖਾਂ ਨੇ ਇਹਦੀਆਂ, ਬਹੁਤ ਵਧੀਆ ਵੀਰੇ। ਤੇ ਆਹ ਨੇ ਬਾਈ ਇਹਦੇ ਪੰਜੇ, ਸਹੀ ਹੋ ਗਿਆ ਵੀਰੇ।
ਇਹ ਪੁੰਨੂ ਵਾਲਿਆਂ ਚੋਂ ਜੀ।
ਇਹ ਪੁੰਨੂ ਵਾਲਿਆਂ ਚੋਂ ਪੁਰਾਣੀ ਟੇਢੀ ਕਬੂਤਰੀ ਆ ਪੱਕੇ ਟੈਗ ਦੀ ਬਾਈ। ਤੇ ਇਹਦੇ ਵੀ ਬੱਚੇ ਚੰਗੇ ਉੱਡਦੇ ਆ ਬਾਈ,
ਇਹਦੇ ਐਤਕੀ ਕਢਾਏ ਨੇ ਜੀ।
ਐਤਕੀ ਕਢਾਏ ਨੇ ਹੈਂ, ਵਧੀਆ ਆ ਬਾਈ। ਤੇ ਆਹ ਨੇ ਬਾਈ ਇਹਦੇ ਕਬੂਤਰੀ ਦੇ ਪਰ, ਸਹੀ ਹੋ ਗਿਆ ਜੀ। ਇਹ ਇਹਦੇ ਪੰਜੇ ਆ ਬਾਈ,
ਬਸ ਜ਼ਿਆਦਾ ਆਪਣੇ ਕੋਲ ਗੁਰਦੇਵ ਵਾਲੇ ਨੇ ਜਾਂ ਸ਼ਾਹ ਅੱਖ ਨੇ ਜੀ।
ਸਹੀ ਹੈ ਜੀ। ਗੁਰਦੇਵ ਵਾਲੇ ਤੇ ਸ਼ਾਹ ਆਖੇ ਜ਼ਿਆਦਾ ਦੋ ਹੀ ਬਰੀਡਾਂ ਆ ਬਾਈ, ਤੁਸੀਂ ਦੇਖ ਸਕਦੇ ਹੋ ਤੁਹਾਡੇ ਸਾਹਮਣੇ ਬਿਲਕੁਲ ਕਲੀਅਰ ਦੇਖ ਰਹੇ ਹੋ। ਤੇ ਸ਼ੌਂਕ ਬਹੁਤ ਵਧੀਆ ਵੀਰ ਦੇ ਕਬੂਤਰਾਂ ਦਾ, ਤੇ ਸਾਫ ਸੁਥਰੇ ਕਬੂਤਰ ਨੇ ਇੱਕਦਮ, ਨਸਲਾਂ ਬਹੁਤ ਬਹੁਤ ਵਧੀਆ ਤੇ ਵਧੀਆ ਬਾਜ਼ੀਆਂ ਜਿੱਤੇ ਨੇ ਬਾਈ ਹੁਣੀ ਦੋ ਹਜ਼ਾਰ ਬਾਈ ਦੀਆਂ, ਚੌਵੀ ਦੀਆਂ।
ਹਾਂਜੀ, ਦੋ ਸਾਲ ਹੀ ਛੱਡੇ ਨੇ, ਦੋਨੇ ਸਾਲ ਹੀ ਜਿੱਤੇ ਆ ਜੀ।
ਕਿੰਨੀਆਂ ਛੱਡੀਆਂ ਸੀ ਬਾਈ ਐਰਕਾਂ?
ਛੱਡਤੇ ਹੋਣਗੇ ਤੇਰਾਂ ਚੌਦਾਂ ਬਾਜ਼ੀਆਂ, ਛੇ ਛੇ ਲੈ ਗਏ ਸੀ।
ਠੀਕ ਆ,
ਕਲੱਬ ਦੀਆਂ ਛੱਡਦੇ ਆ ਜੀ ਵੱਧ ਆਪਾਂ, ਅਰਮਾਨ ਬਾਈ ਵਾਲੇ ਕਲੱਬ 'ਚ ਹੀ ਛੱਡੀਆਂ ਨੇ।
ਸਹੀ ਹੋ ਗਿਆ, ਸਹੀ ਹੋ ਗਿਆ, ਬਹੁਤ ਵਧੀਆ ਬਾਈ, ਸਹੀ ਹੈ ਜੀ।
ਪਹਿਲੇ ਸਾਲ ਵੀ ਉਹ 'ਚ ਹੀ ਛੱਡੀਆਂ ਨੇ, ਦੂਜੇ ਸਾਲ ਵੀ ਉਹ 'ਚ, ਜਾਂ ਲੀਗ ਵਾਲੇ 'ਚ ਛੱਡੇ ਨੇ ਜੀ ਦੋ।
ਆਹ ਲਓ ਬਾਈ, ਇਹ ਇੱਕ ਖੁੱਡਾ ਸੀ ਤੇ ਦੂਸਰੇ ਦਾ ਵੀ ਤੁਹਾਨੂੰ ਕਰਾਉਂਦੇ ਆ ਸ਼ੌਂਕ। ਐ ਆ ਗਿਆ ਬਾਈ ਦੂਸਰਾ ਖੁੱਡਾ, ਇਹਦੇ ਵਿੱਚ ਸਾਰੇ ਹੀ ਬੱਚੇ ਨੇ।
ਇਹ ਬੱਚੇ ਨੇ ਜੀ ਸਾਰੇ ਜਿਹੜੇ, ਹਾਂਜੀ, ਮੂਹਰੇ ਛੱਡੇ ਨੇ ਜਿਹੜੇ ਐਤਕੀ
ਲਓ ਬਾਈ, ਇਸ ਸਾਲ ਵਾਲੇ ਇਹ ਸਾਰੇ ਦੇ ਸਾਰੇ ਜਿਹੜੇ ਬੱਚੇ ਹੀ ਨੇ, ਕਾਫੀ ਤਿਆਰ ਕਰਾ ਲਏ ਬਾਈ ਹੈਂ। ਕਿ ਜਾਂ ਵੱਡੇ ਵੀ ਹੈਗੇ ਇਹਦੇ 'ਚ?
ਹੈਗੇ ਨੇ ਚਾਲੀ ਕੁ। ਨਹੀਂ, ਵੱਡੇ ਨਹੀਂ ਹੈਗੇ, ਵਿੱਚ ਨਰ ਬੋਲਣ ਲੱਗ ਗਏ ਬੱਚੇ ਵਿੱਚੋਂ ਹੁਣ।
ਅੱਛਾ, ਇਹ ਅੱਛਾ ਜਿਹੜੇ ਵੱਡੇ ਹੋ ਗਏ, ਤਿਆਰ ਹੋ ਗਏ।
ਹਾਂਜੀ ਹਾਂਜੀ, ਹੁਣ ਉਹਨਾਂ ਨੂੰ ਲਹਿਦਾ ਕਰ ਦਾਂਗੇ, ਬਸ ਬੋਲਣ ਲੱਗ ਗਏ।
ਇਹ ਲਓ ਬਾਈ ਜੀ, ਵਿੱਚ ਇਹਦੇ ਕੁਝ ਬੱਚਿਆਂ ਦੇ ਨਰ ਬਣ ਗਏ, ਉਹ ਅਲੱਗ ਕੀਤੇ ਜਾਣਗੇ, ਠੀਕ ਹੈ ਜੀ। ਤੇ ਜਿਹੜੀਆਂ ਕਬੂਤਰੀਆਂ ਬਣਨਗੀਆਂ, ਕਬੂਤਰੀਆਂ ਵਾਲੀ ਸਾਈਡ ਜਿਹੜੀਆਂ ਛੱਡ ਦਿੱਤੀਆਂ ਜਾਣਗੀਆਂ। ਤੇ ਇਹ ਸਾਰੇ ਦੇ ਸਾਰੇ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜੇ ਛੱਡਣ ਵਾਸਤੇ ਬਾਈ ਉਹਨਾਂ ਨੇ ਜਿਹੜੇ ਤਿਆਰ ਕਰਾਏ ਨੇ। ਤੇ ਸ਼ੌਂਕ ਕਿੱਦਾਂ ਦਾ ਲੱਗਣਾ ਦੱਸਣਾ ਜ਼ਰੂਰ। ਤੇ ਇੱਕ ਚੀਜ਼ ਤੁਹਾਨੂੰ ਦੱਸ ਦਈਏ ਵੀਰੇ, ਕੋਈ ਵੀ ਵੀਰ ਸੇਲ ਵਾਸਤੇ ਫੋਨ ਨਾ ਕਰੇ, ਸੇਲ ਨਹੀਂ ਹੈਗੇ, ਸਿਰਫ ਤੁਹਾਡੇ ਸ਼ੌਂਕ ਲਈ ਆ। ਸਾਡੀ ਕੋਸ਼ਿਸ਼ ਹੁੰਦੀ ਆ ਵੀ ਜਿੱਥੇ ਜਾਈਏ ਤੁਹਾਨੂੰ ਸ਼ੌਂਕ ਕਰਾਈਏ। ਉਰੇ ਹੂਟਰ ਸਿਸਟਮ ਲਾਉਣ ਲਈ ਆਏ ਸੀ ਤੇ ਤੁਹਾਨੂੰ ਕਰਾ ਰਹੇ ਆ ਇਹਨਾਂ ਕਬੂਤਰਾਂ ਦਾ ਆਪਾਂ ਸ਼ੌਂਕ। ਵੀਰੇ ਇੱਕ ਉਹ ਜੀਰਾ ਜਿਹਾ ਵਿੱਚ ਫਿਰਦਾ ਪੱਠਾ, ਉਹ ਕਿਹੜਿਆਂ ਨੇ ਕੱਢਿਆ?
ਆ ਜੀ ਇਹ ਮੁੰਡਾ ਜਿਹੜਾ ਆਪਣਾ ਝੋਲਣ ਵਾਲਾ ਸੀਗਾ ਜੀ, ਉਹਦੇ ਕੋਲੋਂ ਕਬੂਤਰ ਆਈ ਜਾਂਟੇ ਵਾਲੇ ਕਬੂਤਰਾਂ ਚੋਂ ਦੱਸਦੇ ਬਰਗਾੜੀਆਂ ਚੋਂ ਵੱਡਾ ਕਬੂਤਰ ਸੀ ਕਾਫੀ ਏਜ ਦਾ।
ਹਾਂ ਹਾਂ ਠੀਕ ਆ।
ਉਹ ਕਬੂਤਰ ਦੇ ਗਾਹਾਂ ਪੁੱਤ ਦਾ ਪੁੱਤ ਆ ਜੀ।
ਤੇ ਕਿੱਦਾਂ ਉਡਾਰ ਡੂਰ ਇਹਨਾਂ ਦੀ ਠੀਕ ਆ?
ਅਡਾਰ ਇਹਦੀ ਸੋਹਣੀ ਆ ਜੀ, ਐਤਕੀ ਬੱਚੇ ਲੈਣੇ ਉਹ ਕਬੂਤਰ ਦੇ। ਵੱਡਾ ਕਬੂਤਰ ਦਾ ਬਾਈ ਨੂੰ ਮੋੜ ਜਾਂਦਾ ਸੀਗਾ ਜੀ, ਉਹਦਾ ਪੁੱਤ ਇੱਕ ਰੋਕ ਲਿਆ ਸੀ ਆਪਾਂ, ਉਹਦਾ ਗਾਹਾਂ ਬੱਚਾ ਜੀ।
ਅੱਛਾ ਸਹੀ ਆ, ਅੱਗੇ ਗਾਹਾਂ ਉਹਦਾ ਬੱਚਾ ਹੈ।
ਹਾਂਜੀ,
ਤੇ ਆਹ ਰੱਤੇ, ਆਹ ਰੱਤਾ ਬੈਠਾ ਇੱਕ ਬੱਚਾ ਉਸਤਾਦ ਬਿੰਦਰ ਪੂਲੇ ਵਾਲੇ ਕਬੂਤਰਾਂ ਦੇ ਵਿੱਚੋਂ।
ਇਹ ਬਿੰਦਰ ਵਾਲੇ ਨੇ, ਪੂਲੇ ਵਾਲੇ ਉਸਤਾਦ ਵਾਲੇ।
ਸਹੀ ਹੋ ਗਿਆ ਜੀ, ਬਹੁਤ ਹੀ ਵਧੀਆ ਬਈ, ਸ਼ਾਨਦਾਰ ਲਾਜਵਾਬ ਕਬੂਤਰ ਨੇ। ਐ ਲਓ ਬਾਈ, ਕਰੋ ਸ਼ੌਂਕ ਹੈ ਨਾ ਕਬੂਤਰਾਂ ਦਾ।
ਉਹਦਾ ਕਰਾਉਣ ਲੈ ਤੇ
ਆਹ ਜਿਹੜੇ ਸ਼ਾਹ ਅੱਖੇ ਜਿੰਨੇ ਆ, ਇਹ ਆਪਣੀ ਫੌਜੀ ਧਮੋਟ ਵਾਲੀ ਬਰੀਡ ਆ।
ਨਹੀਂ, ਵਿੱਚ ਦੂਏ ਵੀ ਨੇ, ਉਸਤਾਦ ਵਾਲੇ ਕਬੂਤਰਾਂ ਦੇ ਵੀ ਨੇ, ਸਾਰੇ ਨਹੀਂ ਹੈਗੇ ਤਕਰੀਬਨ।
ਠੀਕ ਆ ਠੀਕ ਆ ਠੀਕ ਆ, ਪੂਨੀ ਗਾਮੀਵਾਲ ਵਾਲੇ ਵੀ ਨੇ ਵਿੱਚ।
ਹਾਂਜੀ, ਪੂਨੇ ਵਾਲੇ ਵੀ ਹੈਗੇ ਨੇ, ਅੰਬੂ ਲੌਂਗੋਵਾਲ ਜੀ, ਸਾਰੇ ਵਿੱਚ ਉਹਨਾਂ ਨੇ ਉਸਤਾਦ ਉਹਨਾਂ ਵਾਲੇ ਕਬੂਤਰਾਂ ਦੇ ਨੇ ਜੀ।
ਸਹੀ ਹੈ ਸਹੀ ਹੈ ਸਹੀ ਆ,
ਹਾਂਜੀ, ਉੱਧਰ ਉਹ ਇਕੱਠੇ ਉਡਾਉਂਦੇ ਨੇ ਜੀ, ਦੋਨੇ ਭਰਾਵਾਂ ਵਾਂਗੂ ਰਹਿੰਦੇ ਨੇ।
ਸਹੀ ਹੈ ਜੀ।
ਹਾਂਜੀ, ਤਾਂ ਕਰਕੇ ਆਪਣੇ ਫਿਰ ਦੋਨੇ ਉਸਤਾਦ ਨੇ, ਜਦ ਉਹ ਇਕੱਠੇ ਨੇ ਤਾਂ ਆਪਣੇ ਲਈ ਵੀ ਦੋਨੇ ਉਸਤਾਦ ਨੇ।
ਤੇ ਵੀਰੇ ਹੁਣ ਜਿਹੜਾ ਹੈਗਾ ਇਹਨਾਂ ਨੂੰ ਦਾਣਾ ਪਾਣੀ ਇਸ ਲਈ ਤੁਸੀਂ ਕੀ ਪਾ ਰਹੇ ਹੋ ਕਬੂਤਰਾਂ ਨੂੰ?
ਦਾਣਾ ਪਾਣੀ ਵੀਰੇ ਕਈ ਵੈਰਾਈਟੀਆਂ ਰਲਾ ਕੇ ਪਾਉਂਦੇ ਆ ਜੀ।
ਕੀ ਕੀ ਲਾਉਂਦੇ ਹੋ, ਦੱਸ ਦਿਓ ਮਾੜਾ ਜਿਹਾ, ਕਬੂਤਰ ਬਾਜ ਭਰਾਵਾਂ ਨੂੰ ਪਤਾ ਲੱਗ ਜੂਗਾ ਦਾਣੇ।
ਬਾਜਰਾ ਪਾਉਂਦੇ ਆ ਵੀਰ ਜੀ, ਬਾਜਰਾ ਧੋ ਕੇ ਤੇ ਸਰ੍ਹੋਂ ਦਾ ਹੱਥ ਲਾ ਕੇ ਤੇਲ ਦਾ, ਤੇ ਬਾਕੀ ਛੋਲੇ, ਸਰ੍ਹੋਂ, ਤਾਰਾ ਮੀਰਾ, ਮੂੰਗੀ, ਮੱਕੀ, ਕਣਕ।
ਹਾਂਜੀ ਹਾਂਜੀ ਹਾਂਜੀ, ਠੀਕ ਆ, ਠੀਕ ਆ, ਠੀਕ ਆ ਜੀ। ਲਓ ਜੀ ਬਾਈ, ਲਗਭਗ ਸੇਮ ਚੀਜ਼ਾਂ ਸਾਰੇ ਹੀ ਭਰਾ ਵਰਤ ਰਹੇ ਨੇ ਤੇ ਬਾਈ ਹੁਣੀ ਵੀ ਉਹੀ ਜਿਹੜਾ ਦਾਣਾ ਪਾਣੀ ਜਿਹੜਾ ਪਾ ਰਹੇ ਨੇ। ਠੀਕ ਆ ਜੀ, ਕਿਉਂਕਿ ਕੁਝ ਜਿਹੜੀ ਜਾਣਕਾਰੀ ਆ ਤੁਹਾਡੇ ਤੱਕ ਪਹੁੰਚਦੀ ਕਰਦੇ ਆ ਤੇ ਤੁਸੀਂ ਉਹ ਜਾਣਕਾਰੀ ਦੇ ਅਕੋਰਡਿੰਗ ਜੋ ਤੁਹਾਨੂੰ ਠੀਕ ਲੱਗੇ ਉਹ ਤੁਸੀਂ ਉਹ ਕਰ ਸਕਦੇ ਹੋ। ਠੀਕ ਆ ਜੀ, ਤੇ ਇਹ ਹੀ ਬਾਈ ਹੁਣਾਂ ਦਾ ਦੂਸਰਾ ਖੁੱਡਾ ਤੇ ਕੁਝ ਦਿਖਾਣੇ ਤੁਹਾਨੂੰ ਫਿਰ ਵੱਡੇ ਕਬੂਤਰ ਬਾਈ ਹੁਣਾਂ ਦੇ। ਇੱਥੇ ਬਾਈ ਤੁਹਾਨੂੰ ਦੱਸ ਦਈਏ, ਥੋੜੇ ਦਿਨ ਪਹਿਲਾਂ ਆ ਗਏ ਸੀ ਚੋਰ। ਠੀਕ ਆ, ਤੇ ਚੋਰਾਂ ਤੋਂ ਬਚਾਅ ਕਰਨਾ ਜ਼ਰੂਰੀ ਆ, ਕਿਉਂਕਿ ਵੀਰੇ ਜਦੋਂ ਸਾਲਾਂ ਦੀ ਮਿਹਨਤ ਜਿਹੜੀ ਲੈ ਜਾਣ ਤੇ ਫਿਰ ਬਚਦਾ ਕੁਛ ਨਹੀਂਗਾ। ਠੀਕ ਆ ਜੀ, ਤੇ ਸਾਰੀਆਂ ਜਾਲੀਆਂ ਸਭ ਕੁਝ ਇਹਦਾ ਕਵਰ ਕਰ ਦਿੱਤਾ ਬਾਈ ਆਪਾਂ, ਜੋ ਕੁਛ ਵੀ ਲੱਗਾ ਹੋਇਆ ਆ, ਦਰਵਾਜ਼ੇ, ਜਾਲੀਆਂ, ਸਾਰਾ ਪੂਰਾ ਖੁੱਡਾ ਕਵਰ ਕੀਤਾ ਆ ਬਾਈ। ਤੇ ਆਹ ਹੈ ਬਾਈ ਹੁਣਾਂ ਦੇ ਵੱਡੇ ਕਬੂਤਰ, ਇਹਨਾਂ ਦਾ ਕਰੋ ਸ਼ੌਂਕ ਮੇਰੇ ਵੀਰ। ਦੇਖੋ ਨਸਲਾਂ, ਰੂਹ ਖੁਸ਼ ਕਰਦੇ ਪਰਿੰਦੇ ਆ ਬਾਈ। ਇਹਨਾਂ ਚੋਂ ਵੀ ਕੋਈ ਜਿੱਤਿਆ ਹੋਇਆ ਬਾਈ?
ਇਹਨਾਂ 'ਚ ਨਹੀਂ, ਇੱਕ ਕਬੂਤਰ ਚੁੱਕ ਕੇ ਛੱਡੇ ਲੀਕ ਵਾਲੀ ਬਾਜੀ ਜੀ, ਆਹ ਟਾਂਕੇ ਹੀ ਬੈਠਾ ਜੀ, ਆਹੀ ਬੈਠਾ ਮੂਹਰੇ।
ਅੱਛਾ, ਆ ਬੈਠਾ ਜਿਹੜਾ ਪਹਿਲੇ ਨੰਬਰ ਤੇ,
ਤੇ ਹਾਂਜੀ, ਇਹ ਤੇਈਵਾਂ ਕਬੂਤਰ ਹਾਰ ਗਏ, ਇੱਕ ਸੌ ਤੇਤੀ ਉੱਡੇ ਸੀਗੇ ਜੀ।
ਮਤਲਬ ਕੋਈ ਖਰਾਬੀ ਪੈ ਜਾਂਦੀ ਆ ਕਈ ਵਾਰ।
ਬਸ ਲਾਗ ਲਾ ਕੇ ਮੰਨ ਲਓ ਕਿਵੇਂ ਵੀ ਲਾ ਲਓ ਵੀ ਕੋਈ ਸਾਡੇ 'ਚ ਕਮੀ ਲਾ ਲਓ ਵੀ ਘਾਟ ਬਾਤ, ਥੋੜ੍ਹਾ ਜਿਹਾ ਤੜਕੇ ਟਰੀਟਮੈਂਟ ਗਲਤ ਹੋ ਗਿਆ, ਉਹਦੇ ਕਰਕੇ ਕਬੂਤਰ ਥੋੜ੍ਹਾ ਜਿਹਾ ਹੋ ਗਿਆ।
ਬਿਲਕੁਲ ਬਿਲਕੁਲ, ਹੋ ਜਾਂਦਾ ਹੋ ਜਾਂਦਾ ਬਾਈ।
ਹਾਂਜੀ ਹਾਂਜੀ,
ਐ ਲਓ ਬਾਈ ਜੀ, ਪੂਰੇ ਦਾ ਪੂਰਾ ਕਮਰਾ ਜਿਹੜਾ ਹੈਗਾ ਬਾਈ ਉਹਨਾਂ ਨੇ ਇਹਨਾਂ ਨੂੰ ਲਾਇਆ ਹੋਇਆ ਆ। ਪਰਲੇ ਬੰਨੇ ਵੀ ਕਬੂਤਰ ਹੀ ਆ?
ਹੈਗੇ ਨੇ ਉੱਧਰ ਵੀ ਨਾਰੀ ਨੇ ਕੁਛ, ਉੱਧਰ ਚਲੇ ਜਾਂਦੇ ਨੇ, ਖੁੱਲ੍ਹਾ ਹੀ ਹੈ ਜੀ ਇਹ ਪੂਰਾ।
ਅੱਛਾ ਅੱਛਾ, ਖੁੱਲ੍ਹਾ ਹੀ ਆ, ਛੱਡਿਆ ਹੋਇਆ। ਸਹੀ ਹੋ ਗਿਆ, ਸਹੀ ਹੋ ਗਿਆ। ਇਹ ਵੱਡੇ ਨਰ ਆ ਸਾਰੇ ਦੇ ਸਾਰੇ।
ਇਹ ਸਾਰੇ ਵੱਡੇ ਨਰ ਜੀ।
ਕਰੋ ਸ਼ੌਂਕ ਮਿੱਤਰੋ, ਦੇਖੋ ਵੀਰ ਹੁਣਾਂ ਦੇ ਕਬੂਤਰ ਰੱਤੇ ਬਾਹਲੇ ਸੋਹਣੇ ਆ, ਲਾਲ ਚੀਨੇ ਗੁੜ ਰੰਗੇ। ਤੇ ਜਿਹੜੇ ਕਾਲਸਰੇ ਆ ਵਿੱਚ, ਆਹ ਕਾਲਸਰਾ ਇੱਕ ਫਿਰਦਾ।
ਆ ਉਰਲਾ ਹੀ ਇਹ ਪੁੰਨੂ ਵਾਲਿਆਂ ਦਾ ਹੀ ਉਸਤਾਦ ਉਹਨਾਂ ਤੋਂ ਆਏ ਵੇ, ਇਹ ਪੁੰਨੂ ਵਾਲਿਆਂ ਚੋਂ।
ਹੂੰ, ਅੱਛਾ ਅੱਛਾ, ਇਹ ਪੁੰਨੂ ਵਾਲੇ ਕਬੂਤਰਾਂ ਦੇ ਵਿੱਚੋਂ ਆ ਜੀ।
ਹਾਂਜੀ ਹਾਂਜੀ,
ਇੱਕ ਵੀਰੇ ਉਹ ਲਾਲ ਚੀਨਾ ਫਿਰਦਾ, ਦੇਖੋ ਕਿੰਨਾ ਸੁਨੱਖਾ ਆ।
ਉਹ ਕਬੂਤਰ ਉਹੀ ਹੈ ਜਿਹੜਾ ਤੁਹਾਨੂੰ ਦੱਸਿਆ ਵੀ ਆਪਾਂ ਮੁੱਲ ਲਿਆ ਸੀਗਾ ਜੀ।
ਅੱਛਾ, ਜਿਹੜਾ ਮੁੱਲ ਲਿਆ, ਫੜਿਓ ਜਰਾ ਕਬੂਤਰ ਦੇਖੀਏ, ਬਹੁਤ ਸੋਹਣਾ ਆ, ਸੁਨੱਖਾ ਪੂਰਾ, ਕਾਲੀ ਚਿੱਟੀ ਅੱਖ ਦਾ, ਹਨਾ ਜੀ?
ਹਾਂਜੀ,
ਸਹੀ ਹੋ ਗਿਆ, ਸਹੀ ਹੋ ਗਿਆ। ਤੁਹਾਨੂੰ ਕਰਾਉਂਦੇ ਆ ਬਾਈ ਸ਼ੌਂਕ ਕਬੂਤਰ ਦਾ, ਬਹੁਤ ਹੀ ਵਧੀਆ ਕਬੂਤਰ ਆ, ਦੂਰੋਂ ਹੀ ਦਿੱਖ ਵਧੀਆ ਸੀ। ਆ ਲਓ ਬਾਈ,
ਇਹ ਵੱਡੇ ਕਬੂਤਰ ਨੇ, ਉਸਤਾਦ ਨੇ ਵੀ ਦੇ ਦੇ।
ਆ ਬਾਈ ਉਹਨਾਂ ਨੇ ਫੜਿਆ ਇੱਕ ਲਾਲ ਚੀਨਾ। ਇਹ ਬਿੰਦਰ ਉਸਤਾਦ ਵਾਲੇ ਆ ਨਾ ਬਾਈ, ਇਹ ਉਹਨਾਂ ਦੇ ਵਿੱਚੋਂ ਕੱਢਦੇ ਆ ਕਈ।
ਹਾਂ ਜੀ, ਉਸਤਾਦ ਉਹਨਾਂ ਨੇ ਦੇ ਦਿੱਤੇ ਇੱਕ ਬੱਚੇ। ਸੋਲਾਂ ਪੰਦਰਾਂ ਸੋਲਾਂ ਸਾਲ ਦੀ ਉਮਰ ਹੋ ਗਈ ਜੀ ਇਹਦੀ।
ਪੰਦਰਾਂ ਸੋਲਾਂ ਸਾਲ ਦੀ ਉਮਰ ਹੋ ਗਈ। ਇਹ ਉੜਦੇ ਵੀ ਬਹੁਤ ਆ ਹਨਾ ਵੀਰੇ?
ਹਾਂ ਵੱਡੇ, ਹਾਂ ਡੂੰਘੇ ਜਾਲੇ ਨੇ,
ਇਹ ਨਾ ਮੈਂ ਦੇਖੇ ਜਿੰਨੇ ਵੀ ਭਰਾਵਾਂ ਕੋਲ ਦੇਖਿਆ ਨਾ, ਵਧੀਆ ਰਿਜ਼ਲਟ ਦੱਸਿਆ ਸਾਰਿਆਂ ਨੇ ਇਹਨਾਂ ਦਾ, ਕਹਿੰਦੇ ਕਿ ਲੰਬੇ ਬਹੁਤ ਜਾਂਦੇ ਆ ਇਹ।
ਬਹੁਤ ਸੋਹਣਾ। ਤੇ ਵੱਡੇ ਨਰ ਦੇ ਤੇ ਉਸਤਾਦ ਨੇ, ਕਹਿੰਦਾ ਲੈ ਜਾਓ ਉੱਥੇ ਕੋਈ ਨਹੀਂ।
ਸਹੀ ਹੈ, ਸਹੀ ਆ। ਆ ਆ ਬਾਈ ਕਬੂਤਰ ਲਾਲ ਚੀਨਾ, ਬੜਾ ਹੀ ਸੁਨੱਖਾ। ਤੇ ਆ ਹੈ ਇਹਦੇ ਪਰ।
ਇਹਦੀ ਧੀ ਜਿੱਤੀ ਐਤਕੀ ਭੀਖੀ ਜੀ, ਹੈਪੀ ਕੱਪ ਜਿੱਤੀ ਸੀ ਉਹਨੇ, ਸੱਤ ਵਜੇ ਢਾਂਗੀ ਚੜੀ ਆ ਜੀ।
ਭੀਖੀ। ਲਓ ਬਾਈ, ਇਹਦੀ ਧੀ ਇੱਕ ਜਿੱਤੀ ਆ ਭੀਖੀ ਪਿੰਡ ਤੋਂ।
ਦੂਜੀ ਬਾਜੀ ਵੀਹ ਕੁ ਮਿੰਟ ਅੱਗੋਂ ਤੁਰ ਗਈ ਸੀਗੀ ਜੀ, ਚੰਗੀ ਬਾਹਲੀ ਸੀਗੀ, ਚੱਕਰ ਮਾਰ ਕੇ ਭਗਾਈ ਸੀ ਫਿਰ ਗੋਸਲਾਂ ਤੋਂ ਦੁਬਾਰਾ ਫੇਰ ਮੋੜਤੀ ਸੀ।
ਸਹੀ ਆ, ਠੀਕ ਆ, ਠੀਕ ਆ, ਸਹੀ ਆ। ਆਹ ਅੱਖ ਇੱਕ ਇਹਦੀ ਕਾਲੀ ਆ ਬਾਈ, ਠੀਕ ਆ ਜੀ। ਤੇ ਦੂਜੀ ਅੱਖ ਜਿਹੜੀ ਇਹਦੀ ਦੇਖੋ ਚਿੱਟੀ ਲਾਲ ਆ ਤੇ ਚਿੱਟੀ ਨੋਕ ਦਾ ਕਬੂਤਰ ਆ, ਬਹੁਤ ਸੋਹਣਾ। ਛੱਡ ਦਿਓ ਵੀਰ ਜੀ। ਇੱਕ ਗੱਲ ਫੇਰ ਦੱਸ ਦਈਏ ਬਾਈ ਜੀ, ਕਬੂਤਰ ਸਿਰਫ ਤੁਹਾਡੇ ਸ਼ੌਂਕ ਦੇ ਲਈ ਆ, ਨਸਲਾਂ ਦਿਖਾਉਣ ਦਾ ਸਾਡਾ ਮਤਲਬ ਆ ਕਿ ਭਰਾ ਇਹਨਾਂ ਤੋਂ ਬਹੁਤ ਸਾਰੀ ਜਾਣਕਾਰੀ ਇਕੱਠੀ ਕਰਦੇ ਆ। ਕਹਿੰਦੇ ਨਾ ਕਿ ਜਿਹਨੇ ਗੁਣ ਗਿਆਨ ਲੈਣਾ ਆ ਤੇ ਉਹ ਫਿਰ ਲੈ ਹੀ ਲੈਂਦਾ ਆ ਇਹਨਾਂ ਤੋਂ ਗੁਣ ਗਿਆਨ। ਚੱਲਦੇ ਫਿਰਦੇ ਕਬੂਤਰ ਵੀ ਦੱਸ ਦਿੰਦੇ ਆ। ਇੱਕ ਪਾਕਿਸਤਾਨੀ ਭਰਾ ਦੀ ਆਪਾਂ ਇੱਕ ਆਡੀਓ ਸੁਣੀ ਸੀ, ਵੀਡੀਓ ਦੇਖੀ ਸੀ, ਉਹਦੇ ਵਿੱਚ ਉਹਨੇ ਬਹੁਤ ਸਾਰੀਆਂ ਜਾਣਕਾਰੀਆਂ ਦਿੱਤੀਆਂ ਆ। ਕਹਿੰਦਾ ਚੱਲਦਾ ਫਿਰਦਾ ਕਬੂਤਰ ਜਿਹੜਾ ਹੈਗਾ ਉਹਦੇ ਤੋਂ ਪਤਾ ਲੱਗ ਜਾਂਦਾ ਵੀ ਇਹਦੇ ਵਿੱਚ ਕੀ ਖਾਸੀਅਤ ਆ। ਤੁਸੀਂ ਜਿਹੜਾ ਕਬੂਤਰ ਤੁਹਾਡਾ ਜਿੱਤਦਾ ਨਾ, ਉਹਨੂੰ ਫੜ ਕੇ ਦੇਖਿਆ ਕਰੋ, ਚੈੱਕ ਕਰਿਆ ਕਰੋ ਵੀ ਇਹਦੇ ਵਿੱਚ ਕੀ ਖਾਸੀਅਤ ਆ, ਵੀ ਇਹ ਜਿੱਤਿਆ, ਇਹਦੇ ਪਰ ਕਿੱਦਾਂ ਦੇ ਆ, ਇਹਦਾ ਹੱਡੀ ਜੋੜ ਕਿੱਦਾਂ ਦਾ ਆ, ਇਹਦਾ ਸਟਰਕਚਰ ਕੀ ਆ, ਠੀਕ ਆ, ਇਹਦੀ ਅੱਖ ਕਿੱਦਾਂ ਦੀ ਆ। ਉਹ ਸਾਰੀਆਂ ਚੀਜ਼ਾਂ ਜਿਹੜੀਆਂ ਕਾਊਂਟ ਹੁੰਦੀਆਂ ਬਾਈ, ਤੇ ਉਹ ਫੇਰ ਹੀ ਸਾਰੇ ਜਣੇ ਸਿੱਖਦੇ ਆ, ਫੇਰ ਹੀ ਪਤਾ ਲੱਗਦਾ ਯਾਰ ਆਹ ਕਬੂਤਰ ਸੀ, ਇਹਦੇ ਪਰ ਇੱਦਾਂ ਦੇ ਸੀ ਤੇ ਇਹ ਵਧੀਆ ਉੱਡਿਆ। ਇਹ ਚੀਜ਼ਾਂ ਦੇਖਣੀਆਂ ਹੁੰਦੀਆਂ ਆ। ਸਾਰੀਆਂ ਚੀਜ਼ਾਂ ਜਿਹੜੀਆਂ ਕਿਸੇ ਦੇ ਦੱਸਿਆ ਨਹੀਂ ਪਤਾ ਲੱਗਦੀਆਂ। ਤੁਹਾਡਾ ਕਬੂਤਰ ਕਿਹੜਾ ਵੱਧ ਉੱਡ ਰਿਹਾ, ਉਹ ਕਿਹੋ ਜਿਹਾ ਆ, ਭੱਜਣ ਵਾਲੇ ਕਬੂਤਰ 'ਚ ਕੀ ਸੀਗਾ ਸੀ, ਤੇ ਜਿਹੜਾ ਚੰਗਾ ਕਬੂਤਰ ਸਾਡਾ ਉੱਡ ਰਿਹਾ, ਜਿਹੜਾ ਜਿੱਤਿਆ ਨਹੀਂ ਭੱਜਿਆ, ਉਹਦੇ ਵਿੱਚ ਕੀ ਸੀ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਕਬੂਤਰਾਂ ਨੂੰ ਦੇਖ ਕੇ ਹੀ ਪਤਾ ਲੱਗਦੀਆਂ ਆ। ਤੇ ਕੁਝ ਕਬੂਤਰ ਇੱਧਰ ਵੀ ਨੇ ਵੱਡੇ ਨਰ ਬਾਈ, ਉਹ ਵੀ ਤੁਹਾਨੂੰ ਆਪਾਂ ਦਿਖਾ ਦਿੰਨੇ ਆ ਜੀ। ਆਹ ਲਓ ਬਾਈ, ਪੂਰੇ ਦਾ ਪੂਰਾ ਕਮਰਾ ਵੀਰ ਹੁਣਾਂ ਨੇ ਲਾਇਆ ਹੋਇਆ ਆ। ਹੁਣ ਕਬੂਤਰ ਕਬੂਤਰੀਆਂ ਇਹਦੇ ਵਿੱਚ ਫਿਰ ਵੱਖਰੇ ਵੱਖਰੇ ਕਰ ਦੋਗੇ ਤੁਸੀਂ, ਹਨਾ?
ਹਾਂਜੀ, ਨਰ ਇੱਧਰ ਕਰ ਦਾਂਗੇ, ਮਦੀਨਾ ਉੱਧਰ ਕਰ ਦਾਂਗੇ।
ਸਹੀ ਹੈ, ਸਹੀ ਹੈ ਜੀ,
ਜਿਹੜੇ ਮੇਨ ਜੋੜੇ ਨੇ ਪਰਸਨਲ ਉਹ ਆਪਣੇ ਥੱਲੇ ਹੁੰਦੇ ਨੇ, ਜਿਹੜੇ ਸਿਲੈਕਟਡ ਜੋੜੇ ਨੇ ਉਹ ਆਪਾਂ ਥੱਲੇ ਰੱਖਦੇ ਨਾ ਉੱਦਾਂ ਵੀ ਜੀ, ਉਹ ਪਹਿਲਾਂ ਵੀ ਆਪਾਂ ਆਪਦੇ ਕੋਲ ਹੀ ਰੱਖਦੇ ਉੱਥੇ ਕਮਰੇ 'ਚ ਕੋਲ ਹੀ ਲਾਗੇ ਹੀ ਕਰਦੇ ਨੇ।
ਸਹੀ ਹੈ, ਸਹੀ ਹੈ ਜੀ। ਹਾਂ, ਹੁਣ ਕੋਈ ਚੱਕਰ ਹੀ ਨਹੀਂ ਬਾਈ, ਹੁਣ ਇੱਥੇ ਵੀ ਤੁਸੀਂ ਲੈ ਆਵੋਗੇ। ਠੀਕ ਆ, ਠੀਕ ਆ ਜੀ। ਹਾਂ, ਪਤਾ ਮਾੜੀ ਘੜੀ ਦਾ ਪਤਾ ਵੀ ਨਹੀਂ ਹੁੰਦਾ ਜੀ।
ਹਾਂ ਜੀ ਹਾਂ।
ਸਹੀ ਆ। ਤੇ ਬਾਕੀ ਮਿੱਤਰੋ ਕਿੱਦਾਂ ਦਾ ਲੱਗਾ ਸ਼ੌਂਕ ਜ਼ਰੂਰ ਦੱਸਣਾ, ਠੀਕ ਆ। ਤੇ ਆਪਣਾ ਚੈਨਲ Virat Pigeon Club ਕਰੋ ਸਬਸਕ੍ਰਾਈਬ, ਠੀਕ ਹੈ ਜੀ। ਤੇ ਵੀਡੀਓ ਨੂੰ ਕਰਨਾ ਲਾਈਕ, ਸ਼ੇਅਰ, ਕਮੈਂਟ। ਨਵੀਂ ਵੀਡੀਓ ਬਹੁਤ ਛੇਤੀ ਤੁਹਾਡੇ ਵਾਸਤੇ ਲੈ ਕੇ ਆਵਾਂਗੇ। ਤੇ ਹੁਣ ਦਿਓ ਇਜਾਜ਼ਤ, ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।